ਅੱਜ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਪਬਲਿਕ ਕਾਲਜ ਸਮਾਣਾ ਦੇ ਮੁੱਖ ਗੇਟ ਤੇ ਵਿਦਿਆਰਥੀ ਵੰਗਾਰ ਰੈਲੀ ਦਾ ਆਯੋਜਨ ਕੀਤਾ ਗਿਆ, ਜਿਸ ਦੀ ਸ਼ੁਰੂਆਤ ਇਨਕਲਾਬੀ ਗੀਤਾਂ ਨਾਲ ਕੀਤੀ ਗਈ। ਇਸ ਰੈਲੀ ਵਿੱਚ ਪਬਲਿਕ ਕਾਲਜ ਸਮਾਣਾ ਨੂੰ ਸਰਕਾਰੀ ਕਰਨ ਦੀ ਮੰਗ ਕੀਤੀ ਗਈ। ਜ਼ਿਕਰਯੋਗ ਹੈ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਪੰਜਾਬ ਸਟੂਡੈਂਟ ਯੂਨੀਅਨ ਦੇ ਵਿਦਿਆਰਥੀ ਇਸ ਮਸਲੇ ਨੂੰ ਲੈ ਕੇ ਸੰਘਰਸ਼ ਦੇ ਮੈਦਾਨ ਵਿੱਚ ਉਤਰੇ ਹੋਏ ਹਨ। ਪੰਜਾਬ ਵਿੱਚ ਸਰਕਾਰੀ ਕਾਲਜਾਂ ਬਾਰੇ ਬੋਲਦੇ ਹੋਏ ਉਹਨਾਂ ਦੱਸਿਆ ਕਿ ਦੋ ਕਰੋੜ ਅੱਸੀ ਲੱਖ ਦੀ ਆਬਾਦੀ ਵਾਲੇ ਪੰਜਾਬ ਵਿੱਚ ਸਿਰਫ ਸੰਤਾਲੀ ਕਾਲਜ ਹੀ ਸਰਕਾਰੀ ਬਚੇ ਹਨ, ਜਦੋਂ ਕਿ ਘੱਟ ਆਬਾਦੀ ਹੋਣ ਦੇ ਬਾਵਜੂਦ ਹਰਿਆਣਾ ਵਿੱਚ ਇੱਕ ਸੌ ਸੱਤਰ ਅਤੇ ਹਿਮਾਚਲ ਵਿੱਚ ਚੁਰਾਨਵੇਂ ਕਾਲਜ ਹਨ। ਇਸ ਦੇ ਨਾਲ ਹੀ ਪੰਜਾਬ ਦੇ ਕਈ ਕਾਲਜ ਅਜਿਹੇ ਹਨ ਜਿਨ੍ਹਾਂ ਵਿੱਚ ਇੱਕ ਵੀ ਪੱਕਾ ਅਧਿਆਪਕ ਜਾਂ ਪ੍ਰਿੰਸੀਪਲ ਨਹੀਂ ਹੈ। ਜ਼ਿਕਰਯੋਗ ਹੈ ਕਿ ਸਮਾਣਾ ਸਬ ਡਿਵੀਜ਼ਨ ਵਿੱਚ ਇੱਕ ਵੀ ਸਰਕਾਰੀ ਕਾਲਜ ਨਹੀਂ ਹੈ।
ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਪਬਲਿਕ ਕਾਲਜ ਸਮਾਣਾ ਦੇ ਗੇਟ ਤੇ ਵੰਗਾਰ ਰੈਲੀ ਕਰ ਰਹੇ ਹਾਂ। ਇਹਦਾ ਮਕਸਦ ਇਹ ਹੈ ਕਿ ਸਾਡੀ ਵਿਦਿਆਰਥੀਆਂ ਦੀ ਡਿਮਾਂਡ ਹੈ ਕਿ ਇਸ ਕਾਲਜ ਦੇ ਵਿੱਚ ਸਾਡੀਆਂ ਫੀਸਾਂ ਬਹੁਤ ਜ਼ਿਆਦਾ ਵੱਧ ਚੁੱਕੀਆਂ। ਲਗਾਤਾਰ ਜਿਹੜੀ ਪੜ੍ਹਾਈ ਹੈਗੀ ਹੈ, ਉਹ ਮਾਪਿਆਂ ਦੇ, ਇਲਾਕਾ ਨਿਵਾਸੀਆਂ ਦੇ ਵੱਸੋਂ ਬਾਹਰ ਹੋ ਰਹੀ ਹੈ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਇਸ ਅਰਧ ਸਰਕਾਰੀ ਕਾਲਜ ਨੂੰ ਪੂਰਨ ਤੌਰ ਤੇ ਸਰਕਾਰੀ ਕੀਤਾ ਜਾਵੇ। ਇਹਦੇ ਪਿੱਛੇ ਸਾਡੇ ਕੋਲੇ ਦੋ ਤਿੰਨ ਤਰਕ ਨੇ ਵੀ ਕਿਉਂ ਅਸੀਂ ਕਹਿੰਦੇ ਆ ਸਰਕਾਰੀ ਕੀਤਾ ਜਾਵੇ। ਇੱਕ ਤਾਂ ਇਹ ਹੈ ਕਿ ਪੰਜਾਬ ਦੀ ਆਬਾਦੀ ਦੋ ਕਰੋੜ ਤੇ ਅੱਸੀ ਲੱਖ ਦੇ ਲਗਭਗ ਹੈ, ਪਰ ਪੰਜਾਬ ਭਰ ਦੇ ਵਿੱਚ ਸਿਰਫ ਸੰਤਾਲੀ ਕਾਲਜ ਹੈ। ਗਵਾਂਢੀ ਸੂਬਾ ਹਰਿਆਣਾ, ਜਿੱਥੇ ਆਬਾਦੀ ਸਾਡੇ ਸਾਡੇ ਤੋਂ ਘੱਟ ਹੈ, ਤੇ ਉੱਥੇ ਇੱਕ ਸੌ ਸੱਤਰ ਸਰਕਾਰੀ ਕਾਲਜ ਹੈ। ਸਮਾਣੇ ਦਾ ਇਲਾਕਾ, ਜਿਹਦੀ ਸਬ ਡਿਵੀਜ਼ਨ ਸਭ ਤੋਂ ਪੁਰਾਣੀ ਆ, ਤਾਂ ਇਸ ਇਲਾਕੇ ਤੋਂ ਕਿਹੜੀ ਗਲਤੀ ਹੋ ਗਈ ਕਿ ਸਰਕਾਰ ਇਹਦੇ ਤੋਂ ਇੰਨੀ ਕੁਤਾਹੀ ਕਰ ਰਹੀ ਹੈ ਕਿ ਇੰਨਾ ਇਹਨੂੰ ਨਜ਼ਰਅੰਦਾਜ਼ ਕੀਤਾ ਹੋਇਆ ਹੈ? ਔਰ ਇਸ ਸਬ ਡਿਵੀਜ਼ਨ ਨੂੰ ਪੇਂਡੂ ਇਲਾਕਾ ਇੰਨਾ ਕੁ ਜ਼ਿਆਦਾ ਪੈਂਦਾ ਔਰ ਇੱਥੇ ਵਿਦਿਆਰਥੀ ਦੂਰੋਂ ਦੂਰੋਂ ਪੜ੍ਹਨ ਆਉਂਦੇ ਆ। ਇਸ ਕਾਲਜ 'ਚ ਸਾਡੀ ਫੀਸ ਬਾਈ ਤੋਂ ਤੇਈ ਹਜ਼ਾਰ ਰੁਪਇਆ ਸਾਲਾਨਾ, ਤੇ ਕੋਲੇ ਸਰਕਾਰੀ ਕਾਲਜ ਨਿਆਲ ਹੈ, ਮਹਿੰਦਰਾ ਕਾਲਜ ਪਟਿਆਲਾ ਹੈ, ਉੱਥੋਂ ਦੀ ਫੀਸ ਜਿਹੜੀ ਹੈਗੀ ਆ ਉਹ ਬਾਰਾਂ ਹਜ਼ਾਰ ਰੁਪਇਆ। ਇਸ ਕਰਕੇ ਅਸੀਂ ਸਰਕਾਰ ਨੂੰ ਇਹ ਵੰਗਾਰ ਪਾ ਰਹੇ ਹਾਂ, ਚਾਹੇ ਸਰਕਾਰ ਹੋਵੇ, ਸਰਕਾਰ ਤੋਂ ਬਿਨਾਂ ਮੌਜੂਦਾ ਜਿਹੜੀਆਂ ਵੀ ਪੋਲੀਟੀਕਲ ਪਾਰਟੀਆਂ ਧਿਰਾਂ ਹੋਣਗੀਆਂ, ਤਾਂ ਅਸੀਂ ਇਲਾਕਾ ਨਿਵਾਸੀਆਂ ਨੂੰ ਨਾਲ ਲੈ ਕੇ, ਅੱਜ ਸਾਡੇ ਨਾਲ ਇਲਾਕਾ ਨਿਵਾਸੀ ਵੀ ਆਏ ਆ, ਮਾਪੇ ਵੀ ਆਏ ਆ, ਕਿ ਇਹ ਜਿਹੜਾ ਇਸ਼ੂ ਹੈਗਾ, ਇਹ ਮਸਲਾ ਹੈਗਾ ਪੂਰੇ ਇਲਾਕੇ ਦੀ ਸੇਵਾ ਦਾ ਮਸਲਾ ਹੈ ਇਹ। ਇਸ ਕਰਕੇ ਇਸ ਕਾਲਜ ਨੂੰ ਸਰਕਾਰੀ ਕੀਤਾ ਜਾਵੇ ਤਾਂ ਕਿ ਇੱਥੋਂ ਦੇ ਲੋਕ ਆਪਣੇ ਬੱਚਿਆਂ ਨੂੰ, ਖਾਸ ਕਰਕੇ ਲੜਕੀਆਂ ਨੂੰ, ਦੂਰ ਦੁਰਾਡੇ ਭੇਜਣ ਦੇ ਲਈ ਮਜਬੂਰ ਨਾ ਹੋਣ ਔਰ ਆਪਣੇ ਗੁਆਂਢ ਦੇ ਵਿੱਚ, ਆਪਣੇ ਲੋਕਲ ਸ਼ਹਿਰ ਦੇ ਵਿੱਚ ਇੱਕ ਜਿਹੜੀ ਪੜ੍ਹਾਈ ਹੈਗੀ ਆ, ਉਹ ਘੱਟੋ ਘੱਟ ਕੀਮਤ ਅਦਾ ਕਰਕੇ ਉਹ ਆਪਣਾ ਹੱਕ ਹੈ ਜਿਹੜਾ ਉਹ ਲੈ ਸਕਣ। ਇਸ ਅੱਗੇ ਵੀ ਸਾਨੂੰ ਵਧਣਾ ਪਿਆ, ਚਾਹੇ ਸਾਨੂੰ ਫਿਰ ਵੱਡੇ ਲੈਵਲ ਤੇ ਅਸੀਂ ਸਾਰੇ ਇਲਾਕੇ ਦੀਆਂ ਪੰਚਾਇਤਾਂ ਨੂੰ ਨਾਲ ਲੈ ਕੇ, ਸਾਰੇ ਇਲਾਕੇ ਦੇ ਅਗਾਂਹ ਵਧੂ ਜਿਹੜੀਆਂ ਲੋਕ ਪੱਖੀ ਜਥੇਬੰਦੀਆਂ ਨੂੰ ਨਾਲ ਲੈ ਕੇ ਇਸ ਤੋਂ ਵੱਡੇ ਜਿਹੜੇ ਸੰਘਰਸ਼ ਆ ਉਹ ਉਲੀਕਾਂਗੇ।
ਕਿ ਸਾਡਾ ਜਿਹੜੀ ਮੁੱਖ ਡਿਮਾਂਡ ਹੈ ਉਹ ਇਹ ਪਬਲਿਕ ਕਾਲਜ ਨੂੰ ਸਰਕਾਰੀ ਕਰੋ। ਇਹਦੀਆਂ ਸਾਨੂੰ ਬਹੁਤ ਸਾਰੀਆਂ ਪ੍ਰੋਬਲਮਸ ਫੇਸ ਕਰਨੀਆਂ ਪੈਂਦੀਆਂ ਨੇ, ਸਪੈਸ਼ਲ ਕਰਕੇ ਲੜਕੀਆਂ ਨੂੰ, ਕਿਉਂਕਿ ਆਪਣੇ ਇੱਥੇ ਇਲਾਕਾ ਨਿਵਾਸੀ ਨੇ ਜਿਹੜੇ ਹੈਗੇ ਉਹ ਲੜਕੀਆਂ ਨੂੰ ਦੂਰ ਭੇਜਣ ਤੋਂ ਬਹੁਤ ਜ਼ਿਆਦਾ ਉਹ ਕਰਦੇ ਨੇ ਸਰ, ਮਤਲਬ ਇੱਕ ਪ੍ਰੋਬਲਮ ਫੇਸ ਕਰਦੇ ਨੇ। ਕੁੜੀਆਂ ਦੂਰ ਨਹੀਂ ਜਾ ਸਕਦੀਆਂ ਔਰ ਇੱਥੇ ਵੀ ਨਹੀਂ ਪੜ੍ਹ ਸਕਦੀਆਂ, ਕਿਉਂਕਿ ਇੱਥੇ ਜਿਹੜੀ ਫੀਸ ਹੈ ਬਹੁਤ ਜ਼ਿਆਦਾ ਹੈ। ਔਰ ਇਹਦੇ ਫਾਇਦੇ ਇਹ ਨੇ ਵੀ ਜੇ ਕਾਲਜ ਸਰਕਾਰੀ ਹੁੰਦਾ ਹੈ, ਇਹਦੀ ਫੀਸ ਜਿਹੜੀ ਘੱਟ ਕੇ ਬਹੁਤ ਜ਼ਿਆਦਾ ਘੱਟ ਰਹਿ ਜੂਗੀ। ਇਸ ਕਰਕੇ ਸਾਡੀ ਸਰਕਾਰ ਨੂੰ ਬੇਨਤੀ ਹੈ ਵੀ ਇਹ ਸਾਡੀ ਜਿਹੜੀ ਮੰਗ ਹੈ ਉਹ ਪੂਰੀ ਕਰੋ। ਇਸ ਵਿਸ਼ੇ ਤੇ ਅਸੀਂ ਅੱਜ ਵੰਗਾਰ ਰੈਲੀ ਰੱਖੀ ਏ। ਜੇ ਸਰਕਾਰ ਸਾਡੀ ਮੰਗ ਨਹੀਂ ਪੂਰੀ ਕਰਦੀ, ਅਸੀਂ ਅੱਗੇ ਵਧ ਸਕਦੇ ਹਾਂ ਜੀ। ਜੇ ਸਾਨੂੰ ਅੱਗੇ ਵਧਣਾ ਪਿਆ, ਅਸੀਂ ਅੱਗੇ ਵਧਾਂਗੇ ਜੀ।
ਮੰਗ ਹੈ ਕਿ ਜਿਹੜਾ ਇਹ ਪ੍ਰਾਈਵੇਟ ਕਾਲਜ ਹੈ, ਇਹਨੂੰ ਸਰਕਾਰੀ ਕਰੋ ਅਤੇ ਸਾਡੇ ਇਹਦੀਆਂ ਬਹੁਤ ਫੀਸਾਂ ਨੇਗੀਆਂ ਜਿਹੜੇ ਕਿ ਅਸੀਂ ਨਹੀਂ ਭਰ ਸਕਦੇ, ਕਿਉਂਕਿ ਪਿੰਡਾਂ ਦੇ ਬੱਚੇ ਹੁੰਦੇ ਨੇ ਕਿ ਇੰਨੀ ਸਾਡੀ ਕੋਈ ਆਮਦਨ ਨਹੀਂ ਹੁੰਦੀ ਹੈਗੀ ਅਤੇ ਜਿਹਦੇ ਕਰਕੇ ਸਾਨੂੰ ਨਾ ਸਾਨੂੰ ਮਾਂ ਬਾਪ ਪਟਿਆਲੇ ਤੱਕ ਪਹੁੰਚਾ ਸਕਦੇ ਨੇ, ਅਤੇ ਸਾਡੇ ਇਹਦੇ ਵਿੱਚ ਸਮਾਣਾ ਸਰਕਾਰੀ ਕਾਲਜ ਬਣਨਾ ਚਾਹੀਦਾ।
ਕਾਲਜ ਸਮਾਣਾ ਦੇ ਵਿਦਿਆਰਥੀ ਹਾਂ। ਸਾਡੀ ਇਹ ਮੰਗ ਹੈ ਕਿ ਸਾਡੇ ਕਾਲਜ ਨੂੰ ਸਰਕਾਰੀ ਕੀਤਾ ਜਾਵੇ, ਕਿਉਂਕਿ ਸਾਡੇ ਲਈ ਇਹ ਬਹੁਤ ਫਾਇਦੇਮੰਦ ਹੈ ਸਾਰਿਆਂ ਲਈ। ਕੁੜੀਆਂ ਨੇ ਦੂਰ ਦੁਰਾਡੇ ਤੱਕ ਪੜ੍ਹਨ ਨਹੀਂ ਜਾਂਦੀਆਂ। ਜੇ ਸਾਡਾ ਕਾਲਜ ਸਰਕਾਰੀ ਹੋਊਗਾ ਤਾਂ ਭਵਿੱਖ ਵਿੱਚ ਬਹੁਤ ਵਾਧਾ ਹੋਊਗਾ। ਤਾਂ ਧੰਨਵਾਦ।